ਬਸ ਚੁੱਪ ਕਰ ਭੈਣੇ, ਬਸ।
ਵੀਰੇ।
ਭਾਬੀ, ਪਰ ਵੀਰੇ ਨਾਲ ਮੇਰੀ 2 ਦਿਨ ਪਹਿਲਾਂ ਹੀ ਗੱਲ ਹੋਈ ਸੀ। ਵੀਰਾ ਕਹਿੰਦਾ ਸੀ ਮੈਂ ਆਉਂਗਾ ਤੇ ਤੇਰੇ ਕੋਲੋਂ ਰੱਖੜੀ ਬਣਾ ਕੇ ਜਾਊਂਗਾ। ਭਾਬੀ, ਮਰੇ ਹੋਏ ਕਦੇ ਨਹੀਂ ਵਾਪਸ ਆਉਂਦੇ।
ਪ੍ਰੀਤ, ਪਹਿਲਾਂ ਮੇਰੀ ਮਾਂ ਛੱਡ ਕੇ ਭੱਗ ਗਈ ਤੇ ਹੁਣ ਮੇਰਾ ਘਰ ਵਾਲਾ ਵੀ। ਮੈਂ ਸਾਰੀ ਜ਼ਿੰਦਗੀ ਐਂ ਕਿਵੇਂ ਕੱਢੂੰਗੀ?
ਵਾਹਿਗੁਰੂ ਗੁਰੂ। ਵਾਹਿਗੁਰੂ। ਵਾਹਿਗੁਰੂ।
ਵੀਰੇ, ਪੁੱਤ, ਹਾਏ ਪੁੱਤ, ਤੇਰੀਆਂ ਚੀਜ਼ਾਂ ਦੇਖਦੇ ਨਾ ਬਹੁਤ ਮਨ ਖਰਾਬ ਹੁੰਦਾ।
ਕੀ ਹੋ ਗਿਆ? ਰੋਈ ਕਿਉਂ ਜਾਂਦੇ ਹੋ ਇੱਥੇ ਆ ਕੇ?
ਪੁੱਤ, ਮੈਂ ਨੇਹਾ ਨੂੰ ਕਿਹੜੀ ਹੌਸਲੇ ਨਾਲ ਬਰਿਆਵਾਂ? ਕਿਸੇ ਹਿਸਾਬ ਨਾਲ ਉਹ ਫਿਰਦੀ ਨਹੀਂ, ਸਾਰਾ ਦਿਨ ਰੋਂਦੀ ਆ, ਮੈਥੋਂ ਵੀ ਦੇਖੀ ਨਹੀਂ ਜਾਂਦੀ ਗੀ।
ਬੇਬੇ, ਕੀ ਕਰਾਂ? ਭਾਬੀ ਦੇਖੀ ਤਾਂ ਮੈਥੋਂ ਵੀ ਨਹੀਂ ਆਂਦੀ, ਪਰ ਉਹ ਚੁੱਪ ਹੀ ਨਹੀਂ ਕਰਦੀ।
ਕਿਹੜਾ ਹੌਸਲਾ ਦੇਵਾਂ ਉਹਨੂੰ? ਕਿਵੇਂ ਉਹ ਚੁੱਪ ਕਰੇ ਪੁੱਤ, ਤੂੰ ਹੀ ਦੱਸ।
ਉਹ ਤੇ ਵੀ ਦੁੱਖਾਂ ਦਾ ਪਹਾੜ ਟੁੱਟ ਗਿਆ, ਉਹ ਵੀ ਕੀ ਕਰੇ ਵਿਚਾਰੀ।
ਉਹੀ ਤਾਂ ਗੱਲ ਹੈ ਪੁੱਤ, ਕਿਹੜੇ ਤਲਾਸੇ ਨਾਲ ਉਹਨੂੰ ਮੈਂ ਕੀ ਕਹਿ ਕੇ ਬਰਿਆਵਾਂ? ਮੈਂ ਤਾਂ ਆਪਦੇ ਟਾਈਮ ਕੱਢ ਲਿਆ ਸੀ, ਉਹ ਤਾਂ ਕੱਲ ਦੀ ਜਵਾਕੜੀ ਐ।
ਬੇਬੇ, ਤੂੰ ਚੁੱਪ ਕਰ ਜਾ। ਐ ਤਾਂ ਭਾਬੀ ਹੋਰ ਦੁਖੀ ਹੋਊ ਜੇ ਉਹਨੇ ਤੈਨੂੰ ਰੋਂਦੀ ਨੂੰ ਦੇਖ ਲਿਆ।
ਮੇਰੇ ਵੀ ਹੌਲ ਪੈਂਦੇ ਨੇ, ਮੈਂ ਤਾਂ ਉਹਨੂੰ ਰੋ ਕੇ ਵੀ ਨਹੀਂ ਦਿਖਾਉਂਦੀ। ਇੰਨੇ ਦੁੱਖ ਮੇਰੇ ਤੇ ਵੀ ਡਿੱਗੇ ਆ। ਪਹਿਲਾਂ ਤਾਂ ਉਹਦਾ ਪਿਓ ਤੁਰ ਗਿਆ, ਫਿਰ ਮੇਰਾ ਪੁੱਤ ਤੋਰਤਾ ਮੈਂ। ਮੇਰਾ ਕਿੱਡਾ ਕੁ ਜਿਗਰਾ ਹੈ ਵੀ ਮੈਂ ਸਾਰੇ ਦੁੱਖ ਝੱਲੀ ਜਾਵਾਂ। ਮੈਥੋਂ ਵੀ ਦੁੱਖ ਨਹੀਂ ਝੱਲੇ ਜਾਂਦੇ, ਨਾ ਮੈਥੋਂ ਉਹਦਾ ਦੁੱਖ ਦੇਖਿਆ ਜਾਂਦਾ। ਕੱਲ ਦੀ ਜਵਾਕੜੀ ਐ, ਐਡਾ ਪਹਾੜ ਉਹ ਤੇ ਰੱਬ ਨੇ ਛਿੜਤਾ।
ਬੇਬੇ, ਕੀ ਕਰੀਏ ਹੁਣ? ਮੇਰਾ ਵੀ ਤਾਂ ਭਰਾ ਸੀ, ਮੈਂ ਵੀ ਤਾਂ ਸਾਂਭੀ ਜਾਂਦੀ ਆਪਦੇ ਆਪ ਨੂੰ।
ਹਾਂ ਧੀਏ, ਪਰ ਦੋਸ਼ ਤਾਂ ਕਿਸੇ ਨੂੰ ਵੀ ਨਹੀਂ, ਨਾ ਤੈਨੂੰ ਨਾ ਨੇਹਾ ਨੂੰ। ਤੇ ਮੈਂ ਵੀ ਕੋਈ ਉਹੀ ਨਹੀਂ ਕਰਦੀ, ਬਹੁਤ ਵੱਡੇ ਦੁੱਖ ਲਾਏ ਆ ਰੱਬ ਨੇ, ਝੱਲੇ ਨਹੀਂ ਜਾਂਦੇ ਹੈਗੇ।
ਜਿੰਨੀ ਕੁ ਰੱਬ ਨੇ ਲਿਖੀ ਸੀ, ਉਨੀ ਕੁ ਪੂਰੀ ਕਰ ਗਿਆ। ਰੱਬ ਨੇ ਉਹਦੀ ਇੰਨੀ ਕੁ ਲਿਖੀ ਸੀ।
ਕੀ ਗੱਲ, ਪਹਿਲਾਂ ਤਾਂ ਉਹਦੇ ਪਿਓ ਦੀ ਇੰਨੀ ਕੁ ਲਿਖੀ ਸੀ, ਚਲ ਉਹ ਤਾਂ ਮੈਂ ਸਬਰ ਕਰ ਲਿਆ, ਮੇਰਾ ਪੁੱਤ ਮੇਰੇ ਸਾਹਮਣੇ ਸੀ, ਪਾਲ ਲਿਆ, ਪੜ੍ਹਾਤਾ, ਲਿਖਿਆ ਤਾ, ਵਿਆਹ ਲਿਆ। ਹੁਣ ਫਿਰ ਉਹਨੇ ਕੀ ਉਮਰ 'ਚ ਹੀ ਉਹਨੂੰ ਖੋ ਲਿਆ। ਪੁੱਤ, ਕਿਵੇਂ ਸਬਰ ਕਰਾਂ, ਤੂੰ ਹੀ ਦੱਸ ਦੇ।
ਬੇਬੇ, ਕੀ ਕਰ ਸਕਦੇ ਆ ਹੁਣ? ਆਪਣੇ ਕਿਹੜਾ ਕੁਛ ਹੱਥ ਵੱਸ ਆ ਵੀ ਆਪਾਂ ਕੁਛ ਕਰ ਲਈਏ? ਜੇ ਆਪਣੇ ਵੱਸ ਹੋਵੇ ਤਾਂ ਆਪਾਂ ਮਰਿਆਂ ਨੂੰ ਵਾਪਸ ਨਾ ਲੈ ਆਈਏ?
ਪੁੱਤ, ਮੈਨੂੰ ਤਾਂ ਐ ਲੱਗਦਾ ਮੈਂ ਨਾ ਜੇ ਮੇਰੇ ਸਹਾਰੇ ਹੋਵੇ ਨਾ, ਆਪਦੀ ਜਾਨ ਕਿਉਂ ਨਾ ਕੱਢ ਲਾਂ। ਨਹੀਂ ਦੁੱਖ ਦੇਖਿਆ ਜਾਂਦਾ ਮੈਥੋਂ, ਨਹੀਂ ਦੇਖੀ ਜਾਂਦੀ ਹੈਗੀ।
ਨਹੀਂ ਬੇਬੇ, ਤੂੰ ਇਹ ਜਿਹੀਆਂ ਗੱਲਾਂ ਕਿਉਂ ਕਰਦੀ ਆ?
ਧੀਏ, ਇਹ ਗੱਲ ਤਾਂ ਸਹੀ ਹੈ, ਮਰੇ ਨੂੰ ਵਾਪਸ ਕੋਈ ਨਹੀਂ ਲਿਆ ਸਕਦਾ। ਜੇ ਵਾਪਸ ਆਉਂਦੇ ਹੋਣ ਤਾਂ ਫਿਰ ਰੋਈਏ ਕਾਸ ਤੋਂ?
ਬੇਬੇ, ਚੁੱਪ ਕਰ ਜਾ, ਹੁਣ ਤਾਂ ਆਪਾਂ ਨੂੰ ਸਬਰ ਕਰਨਾ ਹੀ ਪਊਗਾ।
ਬਹੁਤ ਔਖਾ ਧੀਏ, ਕਹਿਣਾ ਤਾਂ ਸੌਖਾ ਹੈ, ਪਰ ਸਬਰ ਕਰਨਾ ਬਹੁਤ ਔਖਾ ਹੈਗਾ।
ਬੇਬੇ, ਫਿਰ ਹੁਣ ਕਰਨਾ ਤਾਂ ਪਊਗਾ ਹੀ, ਆਪਾਂ ਕੀ ਕਰ ਸਕਦੇ ਆ?
ਧੀਏ, ਬਹੁਤ ਔਖਾ ਕਰਤਾ ਰੱਬ ਨੇ, ਕਿਉਂ ਇੰਨੇ ਇਮਤਿਹਾਨ ਲੈਂਦਾ ਮੇਰੇ?
ਚਲ ਕੋਈ ਨਾ ਬੇਬੇ, ਤੂੰ ਚੁੱਪ ਕਰ, ਆ ਜਾ, ਆਰਾਮ ਕਰ।
ਸੀਰਤ ਨੂੰ ਵੀ ਕਿੰਨੇ ਦਿਨ ਹੋ ਗਏ ਗਈ ਨੂੰ।
ਮੰਗਾ ਵੀ ਉਹ ਬੈਠਾ
ਸਾਰਾ ਕੰਮ ਦਾ ਵੀ ਔਖਾ ਹੋ ਰਿਹਾ ਘਰੇ।
ਮਾੜਾ ਕੰਮ ਹੀ ਹੋਇਆ ਵੈਸੇ ਤਾਂ ਯਾਰ। ਹੋਰ ਮੰਗੇ, ਕਿਵੇਂ ਆ?
ਠੀਕ ਹੈ ਬਈ, ਵਧੀਆ।
ਮਾੜਾ ਕੰਮ ਹੀ ਹੋਇਆ ਉਧਰ ਯਾਰ ਭੈਣ ਕਨੀ ਤਾਂ ਹਨਾ।
ਹੋਰ ਬਈ ਬਸ।
ਐਵੇਂ ਕੀ ਗੱਲ ਹੋ ਗਈ ਸੀ?
ਕੁਛ ਨਹੀਂ ਬਈ, ਬਸ ਛੁੱਟੀ ਆਈ ਜਾਂਦਾ ਸੀਗਾ, ਐਕਸੀਡੈਂਟ ਹੋ ਗਿਆ ਰਾਹ 'ਚ।
ਅੱਛਾ।
ਫੋਨ ਹੀ ਕਰਿਆ ਮੈਨੂੰ ਤਾਂ, ਫੋਨ ਹੀ ਆਇਆ ਸੀਗਾ। ਫੇਰ ਪਤਾ ਲੱਗਿਆ।
ਬਹੁਤ ਮਾੜਾ ਹੋਇਆ ਯਾਰ। ਭੈਣ ਤਾਂ ਪਹਿਲੀ ਦੁੱਖਾਂ ਦੀ ਮਾਰੀ ਪਈ ਸੀਗੀ, ਰੱਬ ਨੇ ਬਹੁਤ ਵੱਡਾ ਦੁੱਖ ਲਾਤਾ।
ਬਸ ਹੁਣ ਮਾੜਾ ਜਿਹਾ ਸੁਖੀ ਹੋਈ ਸੀਗੀ, ਆਹ ਦੁੱਖ ਆ ਗਿਆ ਹੁਣ।
ਇਹ ਤਾਂ ਸਾਰਿਆਂ ਨਾਲੋਂ ਵੱਡਾ ਦੁੱਖ ਆ ਮੰਗੇ।
ਸਾਰੀ ਜ਼ਿੰਦਗੀ ਉਹਦੀ ਤਾਂ ਐਂ ਲੰਘ ਗਈ ਨੇਹਾ ਦੀ ਤਾਂ।
ਹਜੇ ਤਾਂ ਕੋਈ ਉਮਰ ਵੀ ਨਹੀਂ ਹੈਗੀ ਉਹਦੀ ਵਿਚਾਰੀ ਦੀ।
ਹੋਰ ਛੋਟੀ ਉਮਰ ਹੈਗੀ।
ਹੁਣ ਫਿਰ ਅੱਗੇ ਦਾ ਕੀ ਸੋਚਿਆ ਮੰਗੇ?
ਹਜੇ ਤਾਂ ਬਈ ਕੁਛ ਨਹੀਂ ਸੋਚਿਆ ਹੈਗਾ। ਉਹਨੇ ਤਾਂ ਜਵਾਕ ਵੀ ਸਾਨੂੰ ਦੇਤਾ ਸੀਗਾ, ਕਹਿੰਦੇ ਚੱਲ ਤੁਹਾਡੇ ਜਵਾਕ ਨਹੀਂ ਹੈਗਾ, ਜਵਾਕ ਤੁਸੀਂ ਰੱਖ ਲਓ।
ਉਹ ਫਿਰ ਮੰਗੇ ਹੁਣ ਕਿਹਦੇ ਸਹਾਰੇ ਰਹੂਗੀ ਅੱਗੇ ਸਾਰੀ ਜ਼ਿੰਦਗੀ?
ਬਸ ਬਈ ਇੱਕ ਕੁੜੀ ਹੈਗੀ ਹਨਾ, ਤੇ ਇੱਕ ਬੇਬੇ ਹੈਗੀ।
ਹੁਣ ਬੇਬੇ ਦਾ ਕੀ ਪਤਾ, ਸਾਲ ਆ, 2 ਸਾਲ ਆ, 4 ਸਾਲ ਆ, ਉਹ ਕਿਹਦੇ ਸਹਾਰੇ ਜ਼ਿੰਦਗੀ ਕੱਢੂਗੀ? ਸੋਚਿਆ ਕੁਛ?
ਹਜੇ ਤਾਂ ਬਈ ਫਿਰ ਕੁਛ ਨਹੀਂ ਸੋਚਿਆ, ਕਰਾਂਗੇ ਗੱਲ ਬੇਬੇ ਨਾਲ ਵੀ ਕੀ ਕਹਿੰਦੀ ਹੈਗੀ।
ਤੂੰ ਗੱਲ ਕਰੀਂ ਬਈ।
ਐਂ ਵੀ ਹਜੇ ਥੋੜਾ ਟਾਈਮ ਹੋਇਆਗਾ, ਚੰਗੇ ਵੀ ਨਹੀਂ ਲੱਗਦੇ ਇਹੋ ਜਿਹੀਆਂ ਗੱਲਾਂ ਕਰਦੇ ਹੁਣ।
ਚਲੋ ਉਹ ਤਾਂ ਜੋ ਪਰਮਾਤਮਾ ਨੂੰ ਮਨਜ਼ੂਰ ਸੀ ਉਹਨੇ ਕੀਤਾ ਹਨਾ, ਉਹਦੇ ਵਿੱਚ ਤਾਂ ਆਪਾਂ ਕੁਝ ਕਰ ਵੀ ਨਹੀਂ ਸਕਦੇ। ਤੂੰ ਫੇਰ ਵੀ ਮੰਗੇ ਬੇਬੇ ਨਾਲ ਗੱਲ ਕਰੀਂ।
ਗੱਲ ਤਾਂ ਕਰਾਂਗੇ ਬਈ, ਫਿਰ ਐਂ ਨਾ ਅਗਲਾ ਕਹਿ ਦੂ ਤੁਸੀਂ ਆਪਦੀ ਕੁੜੀ ਬਾਰੇ ਸੋਚੀ ਜਾਂਦੇ ਹੋ, ਮੇਰੇ ਬਾਰੇ ਤਾਂ ਕੁਛ ਸੋਚਿਆ ਨਹੀਂ ਹੈਗਾ।
ਨਹੀਂ ਫਿਰ ਮੰਗੇ ਤੂੰ ਜਵਾਕ ਦੇ ਦੇਣਾ ਉਹਨੂੰ ਵਾਪਸ।
ਕਰੂੰ ਬਈ ਗੱਲ, ਤੇਰੀ ਭਾਬੀ ਵੀ ਗਈ ਹੋਈ ਹੈ ਨਾ ਪਿੰਡ, ਉਹ ਬਿਮਾਰ ਵਾਲੀ ਹੋ ਗਈ ਸੀਗੀ।
ਅੱਛਾ।
ਉਹ ਦੇਖੋ ਪ੍ਰੋਬਲਮ ਜੀ ਆ ਗਈ ਸੀਗੀ, ਉਹਦਾ ਕਰਕੇ ਉਹ ਠੀਕ ਨਹੀਂ ਹੋਈ। ਮੈਂ ਉਹਨੂੰ ਪਿੰਡ ਹੀ ਭੇਜਤਾ, ਮੈਂ ਕਿਹਾ ਤੂੰ ਪਿੰਡ ਜਾਇਆ ਚੱਲ।
ਠੀਕ ਆ।
ਬਾਕੀ ਇੱਥੇ ਬੈਠੇ ਰੋਈ ਜਾਂਦੇ ਸੀਗੇ, ਨੇਹਾ ਦੀਆਂ ਗੱਲਾਂ ਸੋਚ ਸੋਚ ਕੇ ਬਸ ਉਹਨੇ ਮਨ ਜਿਹਾ ਖਰਾਬ ਕਰ ਰੱਖਿਆ ਸੀਗਾ।
ਹੋ ਹੀ ਜਾਂਦਾ ਯਾਰ।
ਉਹਨੂੰ ਕਿਹਾ ਮੈਂ ਕਿਹਾ ਤੂੰ ਮਹੀਨਾ ਉੱਧਰ ਹੀ ਲਾਇਆ ਹੁਣ, ਕੋਈ ਗੱਲ ਨਹੀਂ।
ਉਹ ਚੱਲ ਐਂ ਜੇ ਤੁਸੀਂ ਨਾਲੇ ਉਹਨੂੰ ਜਵਾਕ ਫਤਿਹ ਦੇਤਾ ਨਾ, ਉਹਦਾ ਮਨ ਹੌਲਾ ਹੋ ਜਾਊਗਾ, ਉਹਦਾ ਧਿਆਨ ਜਵਾਕ ਚ ਆ ਜਾਊਗਾ। ਨਹੀਂ ਤੈਨੂੰ ਪਤਾ ਉਹ ਤਾਂ ਫਿਰ ਦਿਨੋਂ ਦਿਨ ਟੈਨਸ਼ਨ ਲਈ ਜਾਊਗੀ।
ਹਾਂ, ਸੋਚਦਾ ਤਾਂ ਮੈਂ ਵੀ ਇਹੀ ਗੱਲ ਸੀਗਾ ਵੀ ਜਵਾਕ ਚੱਲ ਦੇ ਦਿੰਦੇ ਹੈਗੇ ਆਪਾਂ ਨੂੰ, ਤਾਂ ਰੱਬ ਹੋਰ ਭਲੀ ਕਰੂ ਹਨਾ।
ਹੂੰ। ਹਾਂ, ਆਪ ਹੀ ਕਰੂ ਪਰਮਾਤਮਾ ਦੇ ਘਰ ਯਾਰ, ਦੇਰ ਆ ਅੰਧੇਰ ਤਾਂ ਨਹੀਂ।
ਉਹਨੂੰ ਉਹਦੇ ਲਈ ਜ਼ਿੰਦਗੀ ਕੱਟਣੀ ਔਖੀ ਹੈਗੀ।
ਹਾਂ,
ਅਜੇ ਤਾਂ ਉਮਰ ਹੀ ਬਹੁਤ ਛੋਟੀ ਹੈਗੀ, 24-25 ਸਾਲ ਦੀ ਉਮਰ 'ਚ ਦੁੱਖ ਦੇਤੇ ਰੱਬ ਨੇ।
ਬਹੁਤ ਛੋਟੀ ਉਮਰ ਆ ਯਾਰ। ਮੈਂ ਤਾਂਹੀਓ ਤੈਨੂੰ ਮੈਂ ਕਹਿ ਰਿਹਾਗਾ ਵੀ ਹੁਣ ਤਾਂ ਟਾਈਮ ਹੈਗਾ, ਹੁਣ ਤਾਂ ਟਾਈਮ ਵਿਚਾਰ, ਫਿਰ ਵੇਲਾ ਹੱਥ ਨਹੀਂ ਆਉਣਾ ਹੈਗਾ।
ਬਾਕੀ ਨੇਹਾ ਨਾਲ ਵੀ ਮੇਰੀ ਹਜੇ ਕੋਈ ਗੱਲ ਨਹੀਂ ਹੋਈ ਹੈਗੀ।
ਚੱਲ ਕੋਈ ਨਾ, ਹਜੇ ਹੋਰ ਟਾਈਮ ਲੰਘਣ ਦੇ, ਗੱਲ ਕਰ ਲਈ ਤੂੰ, ਟਿਕ ਜਾਣ ਦੇ, ਕੋਈ ਗੱਲ ਨਹੀਂ, ਹਜੇ ਤੱਤਾ ਤੱਤਾ ਗਾ ਨਾ, ਤਾਂ ਕਰਕੇ।
ਨੇਹਾ ਨੂੰ ਬਾਕੀ ਮੈਂ ਲੈ ਕੇ ਆਉਂਗਾ ਇੱਥੇ, ਲਾ ਜੂ ਚਾਰ ਦਿਨ।
ਹਾਂ, ਉਰੇ ਲਿਆ, ਉਹਦਾ ਮਨ ਹਲਕਾ ਹੋ ਜਾਊਗਾ ਨਾਲੇ।
ਨਾਲ ਤਾਂ ਮੈਂ ਇਕੱਲਾ ਇੱਥੇ, ਮੇਰਾ ਵੀ ਨਹੀਂ ਮਨ ਲੱਗਦਾ ਹੈਗਾ।
ਹੂੰ।
ਕਦੇ ਮੈਂ ਨੇਹਾ ਬਾਰੇ ਸੋਚਦਾ, ਕਦੇ ਉੱਧਰ ਤੇਰੀ ਭਾਬੀ ਬਾਰੇ ਸੋਚਦਾ ਹੈਗਾ।
ਚੱਲ ਕੋਈ ਨਾ ਮੰਗੇ, ਤੂੰ ਵੀ ਬਾਹਲੀ ਟੈਨਸ਼ਨ ਨਾ ਲਿਆ ਕਰ ਯਾਰ, ਜੋ ਪਰਮਾਤਮਾ ਨੇ ਕੀਤਾ ਸਹੀ ਕੀਤਾ ਹੋਣਾ ਹਨਾ, ਉਹਦੇ ਮੂਹਰੇ ਆਪਣਾ ਕੀ ਜ਼ੋਰ ਆ ਹੁਣ।
ਪਰ ਐਂ ਆ ਬਈ ਉਹਨੇ ਨਾ ਉਹਦਾ ਜਵਾਕ ਵੀ ਨਹੀਂ ਦੇਖਿਆ ਬਾਈ ਨੇ, ਪਹਿਲਾਂ ਹੀ ਚਲਾ ਗਿਆ ਦੁਨੀਆ ਤੋਂ। ਬਹੁਤ ਫੋਨ ਕੀਤੇ ਸੀ ਉਹਨੂੰ ਵੀ ਮੁੰਡਾ ਹੋਇਆਗਾ, ਵੀ ਤੂੰ ਆਇਆ ਦੇਖ ਯਾਰ।
ਬਈ ਉਹਦੇ ਕਰਮਾਂ 'ਚ ਹੀ ਨਹੀਂ ਹੈਗਾ ਸੀਗਾ ਆਪਦਾ ਪਰਿਵਾਰ ਦੇਖਣਾ ਹੈ। ਚੱਲ ਕੋਈ ਗੱਲ ਨਹੀਂ, ਐਵੇਂ ਦਿਲ ਤੇ ਨਾ ਲਾਈ, ਜੇ ਕੋਈ ਕੰਮ ਹੋਇਆ ਤਾਂ ਦੱਸੀ ਚੰਗਾ।
ਹਾਂ ਹਾਂ, ਕੋਈ ਗੱਲ ਨਹੀਂ ਬਈ।
ਠੀਕ ਆ, ਚੰਗਾ।
ਦਿਲ ਤੇ ਤਾਂ ਬਈ ਲਾਉਣ ਨੂੰ ਰਹੇ ਕੀ ਹੈਗਾ, ਹੁਣ ਤਾਂ ਗੱਲਾਂ ਹੀ ਸਾਰੀਆਂ ਦਿਲ ਤੇ ਲੱਗ ਗਈਆਂ। ਰੱਬ ਨੇ ਦੁੱਖ ਹੀ ਇੰਨੇ ਦਿੱਤੇ ਨੇਗੇ। ਗੱਲ ਤਾਂ ਊਂ ਇਹਦੀ ਸਹੀ ਹੈਗੀ ਡਾਕਟਰ ਦੀ ਵੀ ਜੇ ਆਪਾਂ ਨੇਹਾ ਨੂੰ ਫਤਿਹ ਵਾਪਸ ਕਰ ਦਈਏ, ਚੱਲ ਉਹਦੀ ਜ਼ਿੰਦਗੀ ਸੌਖੀ ਲੰਘ ਜੂ, ਆਪਣਾ ਕੀ ਹੈਗਾ, ਰੱਬ ਫੇਰ ਭਲੀ ਕਰੂ। ਚੱਲ ਨੇਹਾ ਨਾਲ ਗੱਲ ਕਰਕੇ ਦੇਖਾਂਗੇ ਫੋਨ। ਆਪਾਂ ਨੇਹਾ ਨਾਲ ਗੱਲ ਕਰ ਹੀ ਲੈਂਦੇ ਆ ਯਾਰ, ਪੁੱਛ ਲੈਂਦੇ ਹਾਂ ਬੇਬੇ ਨੂੰ ਵੀ ਜੇ ਨੇਹਾ ਨੂੰ 4 ਦਿਨ ਭੇਜ ਦੇਣਗੇ। ਐਂ ਤਾਂ ਮੈਨੂੰ ਵੀ ਘਰ ਵੱਡੂ ਖਾਊ ਕਰਦਾ ਹੈਗਾ, ਘਰੇ ਵੜਨ ਨੂੰ ਵੀ ਜੀਅ ਨਹੀਂ ਕਰਦਾ ਹੈਗਾ।
ਹੈਲੋ।
ਹੈਲੋ, ਹਾਂਜੀ ਬਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੋ?
ਵਧੀਆ ਬਈ, ਤੁਸੀਂ ਦੱਸੋ ਕਿਵੇਂ ਹੋ?
ਠੀਕ ਹੈ, ਵਧੀਆ। ਤੇ ਨੇਹਾ?
ਨੇਹਾ ਵੀ ਵਧੀਆ ਵੀਰੇ, ਸੁੱਤੇ ਪਏ ਆਗੇ ਉਹ।
ਅੱਛਾ, ਤੇ ਨਿੰਮੋ?
ਨਿੰਮੋ ਵੀ ਵਧੀਆ ਵੀਰੇ।
ਮੈਂ ਤਾਂ ਨਾ ਭਾਈ ਐਂ ਪੁੱਛਣਾ ਸੀਗਾ ਵੀ ਮੈਂ ਨੇਹਾ ਨੂੰ ਜੇ 4 ਦਿਨ ਇੱਥੇ ਭੇਜ ਦਿੰਦੇ ਤੁਸੀਂ ਮੇਰੇ ਕੋਲੇ।
ਹਾਂਜੀ ਵੀਰੇ, ਮੈਂ ਬੇਬੇ ਨਾਲ ਗੱਲ ਕਰੂੰ, ਬਾਕੀ ਜਦੋਂ ਭਾਬੀ ਉੱਠ ਗਈ ਮੈਂ ਉਹਨਾਂ ਨਾਲ ਵੀ ਗੱਲ ਕਰਾ ਦੂੰ। ਮੈਂ ਹੁਣੇ ਉਹਨਾਂ ਨੂੰ ਦਵਾਈ ਦਵਾ ਕੇ ਲਿਆਈ ਸੀਗੀ, ਡਾਕਟਰ ਨੇ ਵੀ ਕਿਹਾ ਵੀ ਟੈਨਸ਼ਨ ਵਾਲੀ ਰਹਿੰਦੇ ਆ, ਸਾਰਾ ਦਿਨ ਰੋਈ ਜਾਂਦੇ ਰਹਿੰਦੇ ਆ, ਗੱਲ ਹੀ ਨਹੀਂ ਸੁਣਦੇ ਸਾਡੀ ਤਾਂ। ਤੁਸੀਂ ਲੈ ਜਾਓ, ਨਾਲੇ ਉਹਨਾਂ ਦਾ ਮਨ ਹਲਕਾ ਹੋ ਜਾਊ, ਨਾਲੇ ਜੀਅ ਲੱਗ ਜੂ ਉਹਨਾਂ ਦਾ।
ਲਿਜਾਣ ਦਾ ਤਾਂ ਮੇਰੇ ਕੋਲੇ ਭਾਈ ਟਾਈਮ ਨਹੀਂ ਹੈਗਾ ਸੀਗਾ ਵੀ ਘਰੇ ਨਹੀਂ ਹੈਗੇ ਉਹ, ਸੀਰਤ ਵੀ ਨਹੀਂ ਹੈਗੀ। ਤੇ ਮੈਨੂੰ ਐ ਵੀ ਜੇ ਤੁਸੀਂ ਛੱਡ ਜਾਓ, ਚਾਹੇ ਬੇਬੇ ਛੱਡ ਜਾਏ, ਚਾਹੇ ਤੁਸੀਂ ਛੱਡ ਜਾਓ, ਨਾਲੇ ਤਾਂ ਉਹ ਟੈਨਸ਼ਨ ਨਾ ਲਵੇ, ਇੱਥੇ ਆ ਕੇ ਥੋੜਾ ਜਿਹਾ ਫਰਕ ਪੈ ਜਾਊਗਾ, ਇੱਥੇ ਬੈਠੀ ਸੋਚੀ ਜਾਂਦੀ ਸਾਰਾ ਦਿਨ ਹੋਈ।
ਹਾਂਜੀ ਵੀਰੇ, ਕੋਈ ਗੱਲ ਨਹੀਂ, ਮੈਂ ਬੇਬੇ ਨਾਲ ਤੁਹਾਡੀ ਗੱਲ ਕਰਾਉਂਗੀ, ਫਿਰ ਬੇਬੇ ਤੇ ਮੈਂ ਛੱਡ ਜਾਂਗੇ ਉਹਨਾਂ ਨੂੰ।
ਹਾਂ, ਕੋਈ ਗੱਲ ਨਹੀਂ, ਤੁਸੀਂ ਬੇਬੇ ਨਾਲ ਗੱਲ ਕਰਕੇ ਫਿਰ ਮੈਨੂੰ ਦੱਸ ਦਿਓ ਕਿ ਕਿਵੇਂ ਬਣੀ ਗੱਲ।
ਠੀਕ ਹੈ ਵੀਰੇ, ਮੈਂ ਦੱਸ ਦੂੰਗੀ ਤੁਹਾਨੂੰ।
ਹਾਂ, ਤੇ ਮੈਂ ਵੀ ਇੱਥੇ ਬਸ ਇਕੱਲਾ ਹੀ ਹੈਗਾ, ਉਹ ਜਾ ਰਹੀ ਹੈ ਸੀਰਤ, ਮੈਨੂੰ ਐ ਵੀ ਚੱਲ ਮੇਰਾ ਵੀ ਨੀ ਜੀ ਲੱਗਦਾ ਤੇ ਨਾਲ ਨੇਹਾ ਦਾ ਜੀ ਲੱਗ ਜੂ ਇੱਥੇ ਆ ਕੇ, ਥੋੜਾ ਫਰਕ ਪੈ ਜਾਂਦਾ ਹੈਗਾ।
ਹਾਂਜੀ ਵੀਰੇ, ਇਹ ਤਾਂ ਹੈ।
ਇਸ ਘਰ ਨਾਲ ਤਾਂ ਹੁਣ ਉੱਥੇ ਯਾਦਾਂ ਜੁੜੀਆਂ ਨੇ ਉਹਦੀਆਂ, ਫੌਜੀ ਦੀਆਂ, ਉਹ ਸਾਰਾ ਦਿਨ ਉਸੇ ਬਾਰੇ ਸੋਚੀ ਜਾਂਦੀ ਹੈ ਨਾ।
ਹਾਂਜੀ ਵੀਰੇ, ਸਾਰਾ ਦਿਨ ਰੋਈ ਆਂਦੀ ਰਹਿੰਦੀ ਹੈ ਭਾਬੀ, ਸਾਡੀ ਤਾਂ ਗੱਲ ਹੀ ਨਹੀਂ ਸੁਣਦੀ, ਨਾ ਕੁਛ ਖਾਂਦੀ ਆ ਨਾ ਪੀਂਦੀ ਆ।
ਗੱਲ ਤਾਂ ਭਾਈ ਉਹ ਕੀ ਸੁਣੇ, ਉਹ ਤੇ ਪਹਿਲੇ ਹੀ ਬਹੁਤ ਦੁੱਖ ਹੰਢਾਏ ਨੇ ਉਹਨੇ ਜ਼ਿੰਦਗੀ 'ਚ, ਬਸ ਮੈਨੂੰ ਤਾਂ ਪਤਾ ਉਹ ਗੱਲਾਂ ਦਾ।
ਹਾਂਜੀ ਵੀਰੇ, ਇਹ ਤਾਂ ਹੈ।
ਚੱਲ ਕੋਈ ਨਾ ਭਾਈ, ਤੁਸੀਂ ਨਾ ਬੇਬੇ ਨਾਲ ਗੱਲ ਕਰਿਓ ਫਿਰ।
ਹਾਂਜੀ ਠੀਕ ਹੈ ਵੀਰੇ, ਮੈਂ ਬੇਬੇ ਨਾਲ ਗੱਲ ਕਰਕੇ ਫਿਰ ਦੱਸਦੀ ਹਾਂ ਤੁਹਾਨੂੰ।
ਜਾਂ ਗੱਲ ਕਰਵਾ ਦਿਓ, ਹਾਂ। ਠੀਕ ਹੈ, ਜਾਂ ਮੇਰੀ ਗੱਲ ਹੀ ਕਰਵਾ ਦਿਓ ਚੱਲ ਬੇਬੇ ਨਾਲ, ਨਹੀਂ ਬਾਅਦ 'ਚ।
ਹਾਂਜੀ ਵੀਰੇ, ਮੈਂ ਤੁਹਾਡੀ ਗੱਲ ਕਰਾ ਦੂੰਗੀ।
ਠੀਕ ਹੈ।
ਠੀਕ ਹੈ ਵੀਰੇ।
ਟੈਨਸ਼ਨ ਕਿਵੇਂ ਨਾ ਲਵੇ ਨੇਹਾ, ਜੇ ਇੱਕ ਦੁੱਖ ਹੰਢਾਇਆ ਹੋਵੇ ਜ਼ਿੰਦਗੀ 'ਚ ਫਿਰ ਗੱਲ ਵੱਖਰੀ ਹੈ, ਉਹ ਤਾਂ ਸਾਰੀ ਜ਼ਿੰਦਗੀ ਦੁੱਖਾਂ 'ਚ ਬੀਤੀ ਹੈ। ਚੱਲ ਕੋਈ ਨਾ, ਲਿਆਵਾਂਗੇ 4 ਦਿਨ ਇੱਥੇ। ਚੱਲ ਹੁਣ ਕੰਮ ਧੰਦਾ ਵੀ ਕਰੀਏ ਘਰੇ ਚੱਲ ਕੇ।
ਬੇਬੇ।
ਹਾਂ ਪੁੱਤ, ਬਹਿ ਜਾ।
ਉਹ ਨਾ ਮੰਗੇ ਬਾਈ ਦਾ ਫੋਨ ਆਇਆ ਸੀ, ਉਹਨਾਂ ਨੇ ਗੱਲ ਕਰਨੀ ਆ ਤੁਹਾਡੇ ਨਾਲ।
ਅੱਛਾ, ਕਿਵੇਂ? ਤੂੰ ਤਾਂ ਨਹੀਂ ਗੱਲ ਕਰੀ ਫਿਰ ਕੋਈ?
ਮੈਂ ਗੱਲ ਕੀਤੀ ਸੀ, ਇੱਕ ਵਾਰੀ ਤੁਸੀਂ ਵੀ ਕਰ ਲਓ।
ਹਾਂ। ਚੱਲ ਲਾ ਕੇ ਦੇ ਦੇ ਮੈਨੂੰ, ਇਹਦਾ ਹਿਸਾਬ ਜਿਹਾ ਨਹੀਂ ਹੈਗਾ।
ਲੈ ਬੇਬੇ।
ਹੈਲੋ, ਹਾਂ ਪੁੱਤ, ਕਿਵੇਂ ਐ? ਕੀ ਗੱਲ ਕਰਨੀ ਮੈਨੂੰ ਦੱਸ। ਠੀਕ ਆ ਗੱਲ ਪੁੱਤ, ਮੈਂ ਵੀ ਸੋਚਦੀ ਤਾਂ ਸੀਗੀ ਵੀ ਚੱਲ ਨੇਹਾ ਦਾ ਪਾਸਾ ਥੱਲੇ ਜਾਵੇ, ਚਾਰ ਦਿਨ ਇੱਧਰ ਵਗ ਜੇ, ਤੇ ਮੈਂ ਵੀ ਐਂ ਕਹਿਨੀ ਆ। ਮੈਂ ਕਿਹਾ ਨਹੀਂ ਸੀ ਉਹਨੂੰ, ਮੈਂ ਕਿਹਾ ਐਂ ਨਾ ਕਹੇ ਵੀ ਖਾਣੀ ਬੇਬੇ ਮੈਨੂੰ ਕਿਉਂ ਕਹਿੰਦੀ ਐ ਤੋਰਨ ਵਾਸਤੇ। ਤੇ ਫਿਰ ਪੁੱਤ ਤੂੰ ਆ ਜਾਂਦਾ ਤਾਂ ਵਧੀਆ ਸੀ। ਅੱਛਾ, ਮੈਂ ਆ ਜਾ ਨਾਲ? ਚੱਲ ਕੋਈ ਨਹੀਂ, ਫਿਰ ਮੈਂ ਆ ਕੇ ਛੱਡ ਜੂੰਗੀ। ਚੱਲ ਠੀਕ ਹੈ, ਉਹਦਾ ਮਨ ਜਾ ਵੀ ਬਦਲ ਜੂ, ਮੈਂ ਵੀ ਐਂ ਸੋਚਦੀ ਆ। ਠੀਕ ਹੈ, ਚੰਗਾ। ਲੈ ਪੁੱਤ, ਉਹ ਤਾਂ ਐਂ ਕਹਿੰਦਾ ਭਾਵੇਂ ਤੂੰ ਨਾਲ ਆ ਜਾ, ਤੁਸੀਂ ਆ ਜਾਓ ਨਾਲ, ਛੱਡ ਜਾਓ।
ਹਾਂਜੀ ਬੇਬੇ, ਮੈਨੂੰ ਵੀ ਬਾਈ ਐਂ ਕਹਿੰਦਾ ਸੀ।
ਹਾਂ।
ਕਹਿੰਦਾ ਨਾਲੇ ਮੈਂ ਵੀ ਇਕੱਲਾ ਗਾ, ਇੰਨੇ ਨਾਲ ਮੇਰਾ ਵੀ ਜੀ ਲੱਗ ਜੂ।
ਹੋਰ ਕਹਿੰਦਾ ਸੀ ਹਰਪ੍ਰੀਤ ਤਾਂ ਗਈ ਹੋਈ ਹੈ।
ਹਾਂਜੀ।
ਚਲ ਫਿਰ ਕੋਈ ਨਹੀਂ, ਮੈਂ ਵਗ ਜੂੰਗੀ। ਜੇ ਤੂੰ ਛੱਡਿਆ ਮੈਂ ਤਾਂ ਬਾਲੀ ਵਧੀਆ ਗੱਲ ਆ। ਹਾਂ।
ਕੋਈ ਨਾ ਬੇਬੇ, ਮੈਂ ਛੱਡ ਆਉਂਗੀ।
ਚੱਲ ਠੀਕ ਹੈ ਪੁੱਤ, ਜਾ ਕੇ ਕਹਿ ਦੇ ਨੇਹਾ ਨੂੰ ਤਿਆਰ ਹੋ ਜੂਗੀ। ਮੈਨੂੰ ਤਾਂ ਜਾਣ ਦੀ ਦਿੱਕਤ ਇਹ ਆ ਗੋਡਿਆਂ ਕਰਕੇ ਬੱਸ ਨਹੀਂ ਚੜਿਆ ਜਾਂਦਾ। ਆ ਗਈ ਨੇਹਾ।
ਕਿੱਥੇ ਜਾਣਾ ਬੇਬੇ?
ਤੇਰੀ ਗੱਲ ਕਰਦੇ ਸੀ ਪੁੱਤ, ਮੈਂ ਚਾਰ ਦਿਨ ਪਾਸਾ ਥੱਲੇ ਆਂਦਾ, ਉੱਥੇ ਵਗ ਜਾ ਮੰਗੇ ਕੋਲੇ।
ਮੈਂ ਨਹੀਂ।
ਤੇ ਨਾਲੇ ਉਹ ਗਈ ਹੋਈ ਐ ਹਰਪ੍ਰੀਤ।
ਕੋਈ ਨਹੀਂ।
ਭਾਬੀ, ਬਾਈ ਦਾ ਫੋਨ ਆਇਆ ਸੀ, ਬਾਈ ਕਹਿੰਦਾ ਛੱਡ ਜੀ ਨੇਹਾ ਨੂੰ, ਨਾਲੇ ਬਾਈ ਇਕੱਲਾ ਗਾ, ਉਹਨਾਂ ਦਾ ਵੀ ਜੀ ਲੱਗ ਜੂ, ਨਾਲੇ ਤੁਹਾਡਾ ਵੀ ਮਨ ਹਲਕਾ ਹੋ ਜੂ।
ਨਹੀਂ ਕੋਈ ਨਹੀਂ, ਤੂੰ ਬਾਈ ਨੂੰ ਕਹਿ ਦਿੰਦੀ ਕਿ ਇੱਥੇ ਆ ਜਾ ਸਾਡੇ ਕੋਲੇ।
ਨਹੀਂ ਭਾਬੀ, ਤੁਸੀਂ ਚੱਲ ਜਾਓ, ਮੈਂ ਤੁਹਾਨੂੰ ਛੱਡ ਕੇ ਆਉਂਗੀ।
ਤੂੰ ਵਗ ਜਾ ਪੁੱਤ, ਮੈਂ ਤਾਂ ਕਹਿੰਦੀ ਛੱਡਿਆ ਇਹਨੂੰ।
ਹਾਂਜੀ ਭਾਬੀ, ਤੁਸੀਂ ਤਿਆਰ ਹੋ ਜਾਓ।
ਹੋਰ ਪੁੱਤ, ਪਾਸਾ ਥੱਲੇ ਜਾਂਦਾ ਹੁੰਦਾ ਹੈ।
ਬੇਬੇ, ਤੂੰ ਕੱਲੀ ਰਹਿ ਜਾਏਂਗੀ ਉਰੇ।
ਮੈਨੂੰ ਕੁਛ ਨਹੀਂ ਹੁੰਦਾ, ਨਿੰਮੋ ਮੇਰੇ ਕੋਲੇ ਆਊਗੀ ਨਾ ਸਕੂਲੋਂ ਪੜ੍ਹ ਕੇ, ਤੇ ਫਿਰ ਅਸੀਂ ਹੈਗੀਆਂ ਦੋਨੇ ਜਾਣੀਆਂ। ਤੇ ਨਾਲੇ ਫਤਿਹ ਦਾ ਪਤਾ ਲਿਆਈ।
ਨਾਲੇ ਭਾਬੀ, ਬੇਬੇ ਕੋਲ ਤਾਂ ਮੈਂ ਵੀ ਹੈਗੀ ਆ, ਤੁਸੀਂ ਉੱਥੇ ਚੱਲ ਜਾਓ।
ਹੈਨਾ। ਚੱਲ ਠੀਕ ਹੈ ਪੁੱਤ।
ਹਾਂਜੀ ਭਾਬੀ, ਆ ਜਾਓ, ਮੀਂਹ ਵਾਲਾ ਪਈ ਜਾਂਦਾ, ਆਪਾਂ ਜਲਦੀ ਚੱਲ ਜੀਏ।
ਹੋਰ ਮੀਂਹ ਪੈਣ ਲੱਗਾ ਪੁੱਤ, ਚਲੋ ਅੰਦਰ ਚਲੋ।
ਤੇ ਆਪਾਂ ਮੀਂਹ 'ਚ ਜਾਵਾਂਗੇ ਕਿਵੇਂ?
ਥੋੜਾ ਹੀ ਆ ਮੀਂਹ ਤਾਂ।
ਰੁਕ ਜਾਣ ਦੇ ਮੀਂਹ। ਮੀਂਹ ਰੁਕ ਗਿਆ ਨਾ ਜਦੋਂ, ਉਦੋਂ ਆ ਜਾਓ।
ਭਾਬੀ, ਚੱਲੀਏ ਆਪਾਂ।
ਬੇਬੇ, ਮੇਰਾ ਜਾਣ ਨੂੰ ਜੀ ਨਹੀਂ ਕਰਦਾ।
ਪੁੱਤ, ਮੇਰਾ ਵੀ ਤੋਰਨ ਨੂੰ ਜੀ ਨਹੀਂ ਕਰਦਾ, ਕੋਈ ਨਹੀਂ ਜਾਇਆ। ਤੇਰੇ ਭਾਈ ਨੇ ਕਿਹਾ ਨਾਲੇ ਤਾਂ ਉਹਦਾ ਜੀ ਲੱਗ ਜੂ, ਨਾਲੇ ਤੇਰਾ, ਤੇ ਸੀਰਤ ਹੈ ਨਹੀਂ ਉੱਥੇ, ਤਾਂ ਹੀ ਉਹਨੇ ਕਿਹਾ ਹੈਗਾ।
ਬੇਬੇ ਕੋਈ ਨਹੀਂ, ਮੇਰਾ ਇੱਥੇ ਜੀ ਲੱਗ ਜੂਗਾ ਆਪੇ, ਮੈਨੂੰ ਰਹਿ ਲੈਣ ਦੇ।
ਓਹੋ, ਮੈਂ ਕਿਹੜਾ ਤੈਨੂੰ ਮੱਲੋ ਮੱਲੀ ਧੱਕਾ ਦਿੰਨੀ ਆ ਪੁੱਤ, ਮਾੜਾ ਮੋਟਾ ਸਮਝੀ ਦੀ ਹੁੰਦੀ ਹੈ, ਭੈਣ ਭਾਈ ਦਾ ਕੋਈ ਦੁੱਖ ਸੁੱਖ ਵੰਡਾਈ ਦਾ ਹੁੰਦਾ ਜਾ ਕੇ। ਤੇ ਨਿੰਮੋ ਦਾ ਤੂੰ ਫਿਕਰ ਨਾ ਕਰੀਂ, ਠੀਕ ਹੈ? ਮੈਂ ਆਪੇ ਸਾਂਭੂਗੀ। ਜਾ ਜਾ ਮੇਰੀ ਧੀ ਬਣ ਕੇ।
ਬੇਬੇ, ਤੂੰ ਵੀ ਨਾਲ ਚੱਲ, ਆਪਾਂ 2 ਦਿਨ ਲਾ ਕੇ ਆ ਜਾਂਗੇ।
ਮੈਂ ਫੇਰ ਆ ਜੂ, ਮਗਰੋਂ ਆ ਜੂ।
ਫਿਰ ਤੂੰ ਮੈਨੂੰ ਕਾਹਤੋਂ ਭੇਜੀ ਜਾਂਦੀ ਆ?
ਕੋਈ ਨਹੀਂ, ਤੂੰ ਵਗ ਜਾ, ਮੈਂ ਤੈਨੂੰ ਕਹਿਨੀ ਆ ਨਾ, ਜਾ ਪੁੱਤ ਲੈ ਜਾ, ਇਹਨੂੰ ਲੈ ਜਾ।
ਠੀਕ ਹੈ ਬੇਬੇ, ਮੈਂ ਛੱਡ ਕੇ ਆਉਣੀ ਆ ਭਾਬੀ ਨੂੰ।
ਹੋਰ ਛੱਡਿਆ, ਜਾ ਜਾਓ।
ਚਲੋ ਭਾਬੀ।
ਚੱਲ ਠੀਕ ਆ।
ਹੋਰ ਚੰਗਾ ਪੁੱਤ, ਠੀਕ।
ਪੁੱਤ, ਮੇਰਾ ਕਿਹੜਾ ਜੀ ਲੱਗਣਾ ਤੈਨੂੰ ਤੋਰ ਕੇ। ਮੈਂ ਤਾਂ ਐਂ ਕਹਿੰਦੀ ਹਾਂ, ਚੱਲ ਜਵਾਕੜੀ ਦਾ ਪਾਸਾ ਥੱਲੇ ਜਾਊ। ਇੱਕ ਪਾਸੇ ਤਾਂ ਕਹਿੰਦੇ ਰੋਟੀ ਵੀ ਮੱਚ ਜਾਂਦੀ ਹੈ, ਮੈਨੂੰ ਤਾਂ ਤੂੰ ਦੇਖੀ ਨਹੀਂ ਜਾਂਦੀ। ਸਾਰਾ ਉੱਥੇ ਚਾਰ ਦਿਨ ਤੇਰੇ ਖੁਸ਼ੀ ਨਾਲ ਹੀ ਨਿਕਲ ਜਾਣ। ਚੱਲ ਭੈਣ ਭਾਈ ਕੋਲ ਜਾ ਕੇ ਦੁੱਖ ਅੱਧਾ ਰਹਿ ਜਾਂਦਾ। ਮੈਂ ਤਾਂ ਹੀ ਕਹਿੰਦੀ ਹਾਂ, ਹੋਰ ਮੈਂ ਕਿਹੜਾ ਤੈਨੂੰ ਤੋਰ ਕੇ ਰਾਜੀ ਹਾਂ। ਮੇਰੀ ਵੀ ਮਜਬੂਰੀ ਹੈ ਵੀ ਮੈਂ ਤੈਨੂੰ ਖੁਸ਼ ਦੇਖਣਾ ਚਾਹੁੰਦੀ ਹਾਂ। ਚੱਲ ਠੀਕ ਹੈ ਪੁੱਤ, ਜਾ ਆ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਮੈਮ। ਬਾਈ ਸਤਿ ਸ੍ਰੀ ਅਕਾਲ।
ਹੋਰ ਵੀਰੇ, ਕਿਵੇਂ ਆ?
ਠੀਕ ਹੈ, ਵਧੀਆ, ਤੁਸੀਂ ਦੱਸੋ?
ਠੀਕ ਆ ਵੀਰੇ, ਬਸ।
ਹੋਰ ਨਿੰਮੋ ਠੀਕ ਸੀ?
ਹੂੰ, ਭਾਬੀ ਨਾਲ ਨਹੀਂ ਹੋਈ ਗੱਲ?
ਹੋਈ ਸੀ ਗੱਲ, ਠੀਕ ਹੈਗੀ ਹੁਣ ਤਾਂ। ਮੈਂ ਕਿਹਾ ਚੱਲ ਹੋਰ ਲਾ ਦੇ 4 ਦਿਨ।
ਕਦੋਂ ਆਊਗੀ?
ਹਾਂਜੀ, ਕਿਹਾ ਉਹਨੂੰ ਲਾ ਲਾ, ਮੈਂ ਕਿਹਾ 4 ਕੁ ਦਿਨ, ਕੋਈ ਨਾ। ਭੈਣੇ, ਬੇਬੇ ਠੀਕ ਸੀ?
ਹਾਂ ਵੀਰੇ, ਠੀਕ ਆ।
ਤੇ ਨਾਲੇ ਬੇਬੇ ਕਹਿੰਦੇ ਟੈਨਸ਼ਨ ਬੜੀ ਲੈਂਦੇ ਨੇ ਆ। ਬਸ ਹੁਣ ਕੀ ਫਾਇਦਾ ਇਹ ਗੱਲਾਂ ਦਾ ਨੇਹਾ, ਤੈਨੂੰ ਹੀ ਪਤਾ ਜਿਹੜੀ ਗੱਲ ਹੋਣੀ ਸੀ ਉਹ ਤਾਂ ਹੋ ਗਈ ਹੈ ਨਾ।
ਉਹ ਤਾਂ ਗੱਲ ਵੀਰੇ ਤੇਰੀ ਠੀਕ ਆ, ਪਰ ਮੈਨੂੰ ਨਹੀਂ ਪਤਾ ਸੀ ਮੇਰੀ ਜ਼ਿੰਦਗੀ 'ਚ ਆਹ ਕੁਛ ਵੀ ਲਿਖਿਆ ਰੱਬ ਨੇ।
ਚੱਲ ਜਿਹੜਾ ਕੁਛ ਹੋਣਾ ਸੀ ਨਾ ਉਹ ਤਾਂ ਹੋ ਗਿਆ ਹੁਣ, ਪਰ ਤੂੰ ਨਿੰਮੋ ਦਾ ਖਿਆਲ ਰੱਖ ਹੁਣ, ਨਾਲੇ ਬੇਬੇ ਦਾ।
ਵੀਰੇ, ਇੱਕ ਗੱਲ ਤਾਂ ਹੈ ਨਾ, ਮੇਰੀ ਕਿਸਮਤ ਤਾਂ ਸ਼ੁਰੂ ਤੋਂ ਹੀ ਰੱਬ ਨੇ ਇਹੋ ਜਿਹੀ ਲਿਖੀ ਆ। ਪਹਿਲਾਂ ਤੁਹਾਡੇ ਕੋਲੋਂ ਦੁਖੀ ਸੀ ਮੈਂ, ਤੁਹਾਡੇ ਵੱਲੋਂ ਮੈਨੂੰ ਇੰਨੇ ਦੁੱਖ ਮਿਲੇ। ਹੁਣ ਆਏ ਸੀ ਚੱਲ ਤੁਹਾਡੇ ਵੱਲੋਂ ਸੁੱਖ ਮਿਲਿਆ, ਤਾਂ ਮੇਰੇ ਸਹੁਰੇ ਸਾਈਡ ਆਹ ਗੱਲ ਹੋ ਗਈ। ਮੇਰੀ ਤਾਂ ਸਾਰੀ ਜ਼ਿੰਦਗੀ ਮੈਨੂੰ ਲੱਗਦਾ ਦੁੱਖਾਂ 'ਚ ਹੀ ਲੰਘ ਜੂਗੀ।
ਪਤਾ ਹੀ ਨਹੀਂ ਹੁੰਦਾ, ਰੱਬ ਕਿਸੇ ਕਿਸੇ ਨੂੰ ਤਾਂ ਬਾਹਲੇ ਦੁੱਖ ਦੇ ਦਿੰਦਾ ਹੈਗਾ।
ਉਹਨਾਂ ਦੇ ਵਿੱਚੋਂ ਵੀਰੇ ਇੱਕ ਮੈਂ ਵੀ ਆ। ਜਿਹੜੇ
ਚੱਲ ਤੂੰ ਐ ਨਾ ਕਿਹਾ ਕਰ ਹੁਣ।
ਨਹੀਂ ਵੀਰੇ, ਸਹੀ ਗੱਲ ਹੈ, ਰੱਬ ਨੇ ਮੈਨੂੰ ਨਾ ਬਾਹਲੇ ਦੁੱਖ ਦੇਤੇ, ਖੁਸ਼ੀਆਂ ਤਾਂ ਮੈਨੂੰ ਦਿੱਤੀਆਂ ਹੀ ਨਹੀਂ।
ਚੱਲ ਜੋ ਕੁਛ ਕਰਦਾ ਨਾ ਉਹ ਸੋਚ ਸਮਝ ਕੇ ਕਰਦਾ ਹੈਗਾ, ਉਹਦੇ ਅੱਗੇ ਕਿਹਦਾ ਜ਼ੋਰ ਹੈਗਾ।
ਪਰ ਵੀਰੇ, ਰੱਬ ਨੇ ਨਾ ਆਹ ਕਰਕੇ ਵਧੀਆ ਨਹੀਂ ਕੀਤਾ, ਮੇਰਾ ਸਾਰਾ ਕੁਛ ਹੀ ਖੋਹ ਲਿਆ ਰੱਬ ਨੇ। ਮੈਂ ਤਾਂ ਕਦੇ ਕਿਸੇ ਦਾ ਮਾੜਾ ਵੀ ਨਹੀਂ ਕੀਤਾ, ਨਾ ਹੀ ਮੈਂ ਕਦੇ ਕਿਸੇ ਬਾਰੇ ਮਾੜਾ ਸੋਚਿਆ। ਪਤਾ ਨਹੀਂ ਰੱਬ ਮੇਰੇ ਨਾਲ ਹੀ ਐ ਕਿਉਂ ਕਰਦਾ ਹੈ।
ਚੱਲ ਨੇਹਾ, ਤੂੰ ਬਾਹਲਾ ਨਾ ਸੋਚਿਆ ਕਰ। ਜੇ ਤੂੰ ਸੋਚੇਂਗੀ ਫਿਰ ਬੇਬੇ ਦਾ ਕਿਵੇਂ ਜੀ ਲੱਗੂਗਾ ਹਨਾ? ਉਹ ਵੀ ਤੇਰੇ ਸਹਾਰੇ ਹੀ ਆ ਹੁਣ, ਦੇਖ ਲੈ, ਇੱਕ ਬੁੜੀ ਹੋ ਰਹੀ ਹੈ ਵਿਚਾਰੀ, ਸਰੀਰ ਨਹੀਂ ਕੰਮ ਕਰਦਾ।
ਬਸ ਵੀਰੇ, ਉਹਨਾਂ ਦਾ ਸੋਚ ਕੇ ਹੀ ਸਾਹ ਚੱਲ ਰਹੇ ਨੇ ਮੇਰੇ, ਨਹੀਂ ਤਾਂ ਕਦੋਂ ਦੀ ਕੁਛ ਖਾ ਕੇ ਮਰ ਜਾਂਦੀ ਮੈਂ, ਕਿਉਂਕਿ ਜਿੰਨੇ ਦੁੱਖ ਰੱਬ ਨੇ ਮੈਨੂੰ ਦਿੱਤੇ ਨੇ ਨਾ, ਮੇਰੇ ਤਾਂ ਜੀਣ ਦਾ ਸਹਾਰਾ ਕੋਈ ਰਿਹਾ ਹੀ ਨਹੀਂ ਹੁਣ।
ਨਾ ਜੇ ਤੂੰ ਇਹ ਕੁਛ ਕਰ ਲਿਆ ਫਿਰ ਨਿੰਮੋ ਦਾ ਕੌਣ ਆ ਤੇਰੇ ਬਿਨਾਂ? ਜਿਵੇਂ ਤੂੰ ਜ਼ਿੰਦਗੀ ਕੱਟੀ ਹੈ ਨਾ ਦੁੱਖਾਂ 'ਚ, ਉਹੀ ਹਾਲ ਨਿੰਮੋ ਦਾ ਹੋਣਾ ਗਾ। ਆਪਾਂ ਨੂੰ ਤਾਂ ਪਤਾ, ਦੇਖ ਆਪਾਂ ਮਾਂ ਬਿਨਾਂ ਕਿਵੇਂ ਜ਼ਿੰਦਗੀ ਕੱਟੀ ਹੈਗੀ, ਤੇ ਫਿਰ ਨਿੰਮੋ ਵੀ ਉਹੀ ਜ਼ਿੰਦਗੀ ਕੱਟੂਗੀ। ਉਹਦੇ ਬਾਰੇ ਤਾਂ ਸੋਚਿਆ ਕਰ ਤੂੰ।
ਵੀਰੇ, ਉਹਦੇ ਬਾਰੇ ਸੋਚ ਕੇ ਤਾਂ ਚੁੱਪ ਆ ਬਸ ਹੁਣ। ਕੀ ਕਰਾਂ, ਕੁਛ ਸਮਝ ਨਹੀਂ ਆਉਂਦਾ ਮੈਨੂੰ ਤਾਂ। ਮੇਰੀ ਤਾਂ ਸਾਰੀ ਜ਼ਿੰਦਗੀ ਦੁੱਖਾਂ 'ਚ ਹੀ ਰੁਲ ਗਈ। ਪਹਿਲਾਂ ਬਚਪਨ ਰੁਲਿਆ, ਹੁਣ ਜਵਾਨੀ ਵੀ ਰੁਲ ਗਈ। ਅੱਗੇ ਪਤਾ ਨਹੀਂ ਕੀ ਹੋਊਗਾ, ਕੀ ਨਾ ਹੋਊਗਾ।
ਉਹ ਕੁਛ ਨਹੀਂ ਹੁੰਦਾ ਅੱਗੇ, ਸਭ ਕੁਛ ਠੀਕ ਹੋ ਜਾਊਗਾ।
ਬਸ ਵੀਰੇ, ਹੁਣ ਤਾਂ ਕੁਛ ਨਹੀਂ ਸੈੱਟ ਹੋਣਾ, ਸਾਰਾ ਕੁਛ ਤਾਂ ਰੁਲ ਗਿਆ ਮੇਰਾ, ਜਮਾਂ ਜ਼ਿੰਦਗੀ ਖਰਾਬ ਹੋ ਗਈ ਮੇਰੀ, ਜ਼ਿੰਦਗੀ ਰੁਲ ਗਈ ਵੀਰੇ।
ਉਹ ਕੋਈ ਨਾ ਨੇਹਾ, ਤੂੰ ਬਾਹਲਾ ਨਾ ਸੋਚਿਆ ਕਰ। ਮੈਂ ਸੀਰਤ ਨਾਲ ਗੱਲ ਕਰਕੇ ਨਾ ਫਤਿਹ ਤੈਨੂੰ ਵਾਪਸ ਦੇ ਦਾਂਗੇ ਤੇਰਾ। ਬਾਕੀ ਤੇਰੇ ਕੋਲੇ ਫੌਜੀ ਦੀ ਉਹ ਆਖਰੀ ਨਿਸ਼ਾਨੀ ਆ ਹੁਣ।
ਨਹੀਂ ਨਹੀਂ ਵੀਰੇ, ਮੈਂ ਫਤਿਹ ਨੂੰ ਨਹੀਂ ਹੁਣ ਲੈਣਾ ਹੈਗਾ। ਜਦ ਮੈਂ ਫਤਿਹ ਤੁਹਾਨੂੰ ਗੋਦ ਪਾਈ ਦਿੱਤਾ, ਇਹ ਕੋਈ ਖੇਡ ਥੋੜੀ ਆ। ਕਦੇ ਮੈਂ ਫਤਿਹ ਨੂੰ ਤੁਹਾਨੂੰ ਦੇਤਾ ਤੇ ਕਦੇ ਫਤਿਹ ਮੈਂ ਆਪ ਲੈ ਗਈ। ਨਹੀਂ, ਤੁਸੀਂ ਰੱਖ ਲਓ, ਕੋਈ ਨਹੀਂ।
ਨਹੀਂ, ਤੂੰ ਕਿਹੜਾ ਬਗਾਨੀ ਹੈਗੀ, ਤੇਰੇ ਹੀ ਫਤਿਹ ਹੈਗਾ ਤੇ ਅਸੀਂ ਤਾਂ ਤੇਰੇ ਆਪਦੇ ਹੀ ਹੈਗੇ।
ਮੈਂ ਮੰਨਦੀ ਹਾਂ ਵੀਰੇ, ਤੁਸੀਂ ਮੇਰੇ ਆਪ ਦੇ ਹੋ, ਪਰ ਨਹੀਂ, ਫਤਿਹ ਨੂੰ ਤੁਸੀਂ ਰੱਖ ਲਓ, ਕੋਈ ਨਹੀਂ। ਮੇਰੇ ਕੋਲ ਨਿੰਮੋ ਹੈਗੀ ਆ ਨਾ, ਉਹ ਵੀ ਤਾਂ ਉਹਨਾਂ ਦੀ ਨਿਸ਼ਾਨੀ ਆ।
ਨਹੀਂ, ਅਸੀਂ ਨਹੀਂ ਰੱਖਦੇ ਹੈਗੇ ਫਤਿਹ ਨੂੰ। ਜੇ ਵਾਹਿਗੁਰੂ ਨੂੰ ਮਨਜ਼ੂਰ ਹੋਇਆ, ਸਾਨੂੰ ਹੋਰ ਬੱਚਾ ਮਿਲ ਜੂਗਾ। ਨਹੀਂ, ਕੋਈ ਗੱਲ ਨਹੀਂ ਫਿਰ।
ਕੋਈ ਨਹੀਂ ਵੀਰੇ, ਤੁਸੀਂ ਵਾਹਿਗੁਰੂ ਤੇ ਭਰੋਸਾ ਰੱਖੋ। ਜੇ ਵਾਹਿਗੁਰੂ ਨੇ ਚਾਹਿਆ ਨਾ, ਤਾਂ ਬੱਚੇ ਦੀ ਦਾਤ ਤੁਹਾਨੂੰ ਜ਼ਰੂਰ ਬਖਸ਼ੂਗਾ। ਨਾਲੇ ਮੈਂ ਫਤਿਹ ਨਹੀਂ ਲੈਣਾ ਹੈਗਾ, ਕੋਈ ਨਹੀਂ, ਮੇਰੇ ਕੋਲ ਨਿੰਮੋ ਹੈਗੀ ਆ ਬਸ। ਮੇਰੀ ਤਾਂ ਉਹੀ ਧੀ ਆ ਤੇ ਉਹੀ ਪੁੱਤ ਆ, ਹੁਣ ਤਾਂ ਉਹਦੇ ਸਹਾਰੇ ਜ਼ਿੰਦਗੀ ਕੱਢੂੰਗੀ ਮੈਂ।
ਨਹੀਂ ਨੇਹਾ, ਫਤਿਹ ਤੇਰਾ ਨਾ, ਉਹ ਤੈਨੂੰ ਹੀ ਦੇਵਾਂਗੇ।
ਹਾਂਜੀ ਵੀਰੇ, ਮੈਂ ਤੇ ਬੇਬੇ ਨੇ ਵੀ ਭਾਬੀ ਨੂੰ ਕਿਹਾ ਸੀ ਵੀ ਫਤਿਹ ਨੂੰ ਲੈ ਲਓ।
ਹਾਂ ਭਾਈ, ਫਤਿਹ ਇਹਦਾ ਤਾਂ ਇਹਨੂੰ ਵਾਪਸੀ ਦੇਵਾਂਗੇ। ਬਸ ਅਸੀਂ ਇਸ ਤਰ੍ਹਾਂ ਮੈਂ ਗੱਲ ਕਰਕੇ ਵਾਪਸ ਕਰ ਦਾਂਗੇ ਫਤਿਹ।
ਨਹੀਂ ਵੀਰੇ, ਮੈਂ ਤੁਹਾਨੂੰ ਕਹਿ ਤਾ ਨਾ, ਨਹੀਂ ਲੈਣਾ ਮੈਂ ਫਤਿਹ। ਬਸ ਉਹ ਤੁਹਾਡੇ ਕੋਲੇ ਠੀਕ ਆ, ਕਿਉਂਕਿ ਮੇਰੀ ਜ਼ਿੰਦਗੀ ਤਾਂ ਪਹਿਲਾਂ ਹੀ ਇੰਨੀ ਦੁੱਖਾਂ ਨਾਲ ਭਰੀ ਆ। ਕੱਲ ਨੂੰ ਉਹ ਵੀ ਦੁੱਖ ਦੇਖੂਗਾ ਇੰਨੇ, ਤੇ ਮੇਰੇ ਤੋਂ ਬਰਦਾਸ਼ਤ ਨਹੀਂ ਹੋਣਾ ਹੈਗਾ।
ਉਹ ਨਹੀਂ ਦੇਖਦਾ ਨੇਹਾ ਦੁੱਖ ਉਹ।
ਨਹੀਂ ਵੀਰੇ, ਰੱਬ ਕਿਹੜਾ ਪੁੱਛ ਕੇ ਦੁੱਖ ਦਿੰਦਾ ਹੈ? ਇਹਦਾ ਕੀ ਪਤਾ ਕਦੋਂ ਦੁੱਖ ਦੇ ਦੇਵੇ। ਮੈਨੂੰ ਤਾਂ ਚੱਲ ਰੱਬ ਨੇ ਸਬਰ ਵੀ ਦਿੱਤਾ ਹੈ, ਪਰ ਮੈਂ ਉਹਦੇ ਜਵਾਕਾਂ ਤੇ ਦੁੱਖ ਨਹੀਂ ਦੇਖ ਸਕਦੀ।
ਬਸ ਨਿੰਮੋ ਜਦੋਂ ਵੱਡੀ ਹੋ ਗਈ, ਉਹਦਾ ਵਿਆਹ ਹੋ ਜਾਊਗਾ, ਫਿਰ ਤੇਰਾ ਕੌਣ ਸਹਾਰਾ ਹੈਗਾ? ਫਤਿਹ ਹੀ ਹੈ, ਹੋਰ ਕੌਣ ਆ ਉਹਦੇ ਬਿਨਾਂ ਤੇਰਾ, ਦੱਸ?
ਨਹੀਂ ਵੀਰੇ, ਬਸ ਮੈਂ ਨਹੀਂ ਫਤਿਹ ਨੂੰ ਲੈਣਾ ਹੈਗਾ। ਜਦੋਂ ਮੈਂ ਤੁਹਾਨੂੰ ਫਤਿਹ ਦੇ ਹੀ ਦਿੱਤਾ, ਹੁਣ ਮੈਂ ਤੁਹਾਡੇ ਤੋਂ ਫਤਿਹ ਲੈਂਦੀ ਨਾ ਚੰਗੀ ਵੀ ਨਹੀਂ ਲੱਗਦੀ। ਲੋਕ ਕੀ ਕਹਿਣਗੇ, ਪਹਿਲਾਂ ਤਾਂ ਆਪਦੇ ਭਾਈ ਨੂੰ ਜਵਾਕ ਦੇ ਗਈ ਤੇ ਹੁਣ ਜਦੋਂ ਬੰਦਾ ਮੁੱਕ ਗਿਆ ਤਾਂ ਜਵਾਕ ਵੀ ਖੋ ਕੇ ਲੈ ਗਈ, ਵੀ ਇਹਨੂੰ ਤਾਂ ਸਾਰੀ ਜ਼ਿੰਦਗੀ ਰਿਸ਼ਤੇ ਨਿਭਾਉਣ ਦੀ ਅਕਲ ਹੀ ਨਹੀਂ ਆਈ। ਨਹੀਂ ਵੀਰੇ, ਬਸ ਤੁਸੀਂ ਫਤਿਹ ਨੂੰ ਰੱਖ ਲਓ, ਕੋਈ ਨਹੀਂ। ਤੁਹਾਡੇ ਕੋਲੇ ਕੀ, ਮੇਰੇ ਕੋਲੇ ਕੀ, ਗੱਲ ਤਾਂ ਇੱਕੋ ਹੀ ਆ।
ਲੋਕਾਂ ਦਾ ਕੀ ਹੈ, ਲੋਕ ਤਾਂ ਬੋਲੀ ਜਾਂਦੇ ਰਹਿੰਦੇ ਨੇਗੇ, ਇਹਨਾਂ ਦੇ ਮੂੰਹ ਨਹੀਂ ਬੰਦ ਕਰਾ ਸਕਦੇ ਆਪਾਂ। ਪਰ ਮੈਂ ਬੇਬੇ ਦੇ ਦਿਲ ਦੀ ਗੱਲ ਜਾਣਦਾ ਗਾ। ਬੇਬੇ ਬੋਲ ਕੇ ਭਾਵੇਂ ਨਹੀਂ ਕਹਿ ਸਕਦੀ ਆਪਾਂ ਨੂੰ, ਪਰ ਅੰਦਰੋਂ ਅੰਦਰ ਹੀ ਉਹਨੂੰ ਆਇਆ ਵੀ ਫਤਿਹ ਮੇਰਾ ਵਾਪਸ ਹੀ ਆ ਜੇ, ਕਿਉਂਕਿ ਉਹਦੇ ਕੋਲੇ ਕੋਈ ਜੀਣ ਦਾ ਸਹਾਰਾ ਵੀ ਹੈ ਨਹੀਂ ਹੋਰ, ਬਸ ਇੱਕ ਫਤਿਹ ਰਹਿ ਗਿਆ, ਫੌਜੀ ਦੀ ਆਖਰੀ ਨਿਸ਼ਾਨੀ।
ਇਹ ਗੱਲ ਤਾਂ ਵੀਰੇ ਮੈਨੂੰ ਪਤਾ ਕਿ ਆਖਰੀ ਨਿਸ਼ਾਨੀ ਫਤਿਹ ਹੀ ਆ, ਪਰ ਫਿਰ ਵੀ ਮੈਂ ਤੁਹਾਡੇ ਤੋਂ ਕਿਹੜੇ ਮੂੰਹ ਨਾਲ ਫਤਿਹ ਨੂੰ ਲੈ ਕੇ ਜਾਵਾਂ? ਮੈਂ ਆਪਦੇ ਹੱਥੀਂ ਨਾ ਭਾਬੀ ਤੇ ਝੋਲੀ ਪਾਇਆ ਸੀ ਤੇ ਮੈਨੂੰ ਪਤਾ ਹੈ ਉਸ ਵੇਲੇ ਨਾ ਭਾਬੀ ਬਹੁਤ ਖੁਸ਼ ਸੀ। ਭਾਬੀ ਦੇ ਚਿਹਰੇ ਤੇ ਨਾ ਬਹੁਤ ਟਾਈਮ ਬਾਅਦ ਮੈਂ ਖੁਸ਼ੀ ਦੇਖੀ ਸੀ ਤੇ ਮੈਂ ਆਪਦੀ ਖੁਸ਼ੀਆਂ ਲਈ ਭਾਬੀ ਦੀਆਂ ਖੁਸ਼ੀਆਂ ਨਹੀਂ ਖੋ ਸਕਦੀ।
ਨਹੀਂ, ਉਹ ਕਿਸੇ ਦੀਆਂ ਖੁਸ਼ੀਆਂ ਲਈ ਆਪਦੀ ਝੋਲੀ ਨਾਲ ਦੁੱਖ ਪਾ ਲੇ, ਇਹ ਨਹੀਂ ਚੰਗੀ ਗੱਲ ਹੈਗੀ ਨੇਹਾ। ਬਸ ਜੋ ਤੈਨੂੰ ਮੈਂ ਕਹਿਤਾ ਨਾ ਤਾਂ ਕਹਿਤਾ।
ਚੱਲ ਕੋਈ ਨਹੀਂ ਵੀਰੇ, ਜਿਵੇਂ ਤੂੰ ਕਹਿਣਾ ਉਵੇਂ ਸਹੀ, ਪਰ ਇੱਕ ਵਾਰ ਭਾਬੀ ਨਾਲ ਗੱਲ ਕਰ ਲਈ। ਜਿਵੇਂ ਭਾਬੀ ਨੂੰ ਸਹੀ ਲੱਗਿਆ ਨਾ ਉਹ ਵੀ ਕਰੀ।
ਹਾਂ, ਕੋਈ ਨਾ। ਠੀਕ ਹੈ, ਤੇ ਤੁਸੀਂ ਬੈਠੋ, ਮੈਂ ਤੁਹਾਡੇ ਲਈ ਚਾਹ ਬਣਾ ਕੇ ਲਿਆਉਣਾ ਗਾ।
ਠੀਕ ਹੈ ਵੀਰੇ। ਪਤਾ ਨਹੀਂ ਰੱਬ ਨੇ ਮੇਰੀ ਜ਼ਿੰਦਗੀ 'ਚ ਇੰਨੇ ਦੁੱਖ ਕਿਉਂ ਲਿਖੇ ਨੇ, ਕਦੇ ਮੈਨੂੰ ਖੁਸ਼ੀ ਵੀ ਨਹੀਂ ਦਿੱਤੀ। ਜੇ ਥੋੜੀਆਂ ਜਿਹੀਆਂ ਖੁਸ਼ੀਆਂ ਦੇ ਦਿੰਦਾ ਰੱਬਾ, ਕੀ ਹੋ ਜਾਂਦਾ ਤੈਨੂੰ? ਸਾਰੀ ਜ਼ਿੰਦਗੀ ਦੁੱਖ ਹੀ ਦਿੱਤੇ ਨੇ ਤੂੰ।
ਭਾਬੀ, ਚੁੱਪ ਕਰ ਜਾ।
ਨਹੀਂ ਪ੍ਰੀਤ, ਤੂੰ ਨਹੀਂ ਸਮਝ ਸਕਦੀ। ਨਿੱਕੀ ਉਮਰੇ ਨਾ ਰੱਬ ਨੇ ਮੈਨੂੰ ਬਹੁਤ ਦੁੱਖ ਦਿੱਤੇ ਨੇ। ਮੈਨੂੰ ਤਾਂ ਇਹ ਸੀ ਚਲੋ ਮੇਰੇ ਮਾਂ-ਬਾਪ ਖੋ ਲਿਆ ਰੱਬ ਨੇ, ਕੋਈ ਨਹੀਂ ਮੈਨੂੰ ਸਬਰ ਤਾਂ ਦਊਗਾ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਇੱਕ ਇੱਕ ਕਰਕੇ ਮੇਰੀ ਜ਼ਿੰਦਗੀ 'ਚੋਂ ਸਾਰਿਆਂ ਨੂੰ ਹੀ ਲੈ ਜਾਊਗਾ। ਇੱਕ ਮੇਰੇ ਜੀਣ ਦਾ ਸਹਾਰਾ ਨਾ ਹੁਣ ਮੈਨੂੰ ਇਹ ਸੀ ਕਿ ਮੇਰਾ ਘਰ ਵਾਲਾ ਹੈ, ਰੱਬ ਵਰਗਾ ਸੀ, ਸੱਚੀ ਮੈਨੂੰ ਬਹੁਤ ਪਿਆਰ ਕਰਦਾ ਸੀ, ਪਰ ਰੱਬ ਨੇ ਤਾਂ ਉਹਨੂੰ ਵੀ ਖੋ ਲਿਆ। ਮੇਰੇ ਕੋਲ ਤਾਂ ਕੁਝ ਵੀ ਨਹੀਂ ਰਹਿਣ ਦਿੱਤਾ ਹੁਣ।
ਮੇਰੇ ਨਾਲ ਨਾਲ ਨਾ ਮੇਰੇ ਜਵਾਕਾਂ ਦੀ ਜ਼ਿੰਦਗੀ ਵੀ ਖਰਾਬ ਹੋ ਗਈ।
ਭਾਬੀ, ਚੁੱਪ ਕਰ ਜਾ।
ਆ ਲੈ ਨੇਹਾ, ਚਾਹ ਪੀ ਲੈ। ਬਸ ਹੁਣ ਚੁੱਪ ਵੀ ਕਰ ਲਓ। ਨਾਲੇ ਹੁਣ ਰੋ ਰੋ ਕੇ ਨਾ ਆਪਦੀ ਸਿਹਤ ਨਾ ਖਰਾਬ ਕਰ। ਤੂੰ ਗਾਹਾਂ ਜਵਾਕਾਂ ਦਾ ਵੀ ਦੇਖਣਾ ਹੈਗਾ।
ਹਾਂ ਵੀਰੇ। ਹਾਂ ਹਾਂ, ਕੋਈ ਨਹੀਂ। ਹੋਰ ਵੀਰੇ, ਭਾਬੀ ਦੀ ਮੰਮੀ ਨਾਲ ਗੱਲ ਹੋ ਜਾਂਦੀ ਹੈ?
ਨਹੀਂ, ਉਹਦੀ ਇੱਕ ਵਾਰ ਉਹਨਾਂ ਫੋਨ ਆਇਆ ਸੀਗਾ, ਉਹਦੇ ਬਸ ਉਹਨੂੰ ਪੁੱਛਿਆ ਸੀਗਾ ਵੀ ਭੇਜ ਦੀ ਸੀਰਤ ਨੂੰ, ਉਹ ਕਹਿੰਦੀ ਭੇਜ ਦਿਓ। ਵੱਧ ਘੱਟ ਗੱਲ ਮੈਂ ਕੀਤੀ ਨਹੀਂ ਹੈਗੀ ਉਹਦੇ ਨਾਲ। ਪਤਾ ਨਹੀਂ ਨੇਹਾ ਨੂੰ ਕੀ ਹੋਇਆ ਸੀਗਾ, ਫੋਨ ਹੀ ਚੱਕਣੋਂ ਹਟ ਗਈ ਸੀਗੀ।
ਚੱਲ ਕੋਈ ਨਹੀਂ ਵੀਰੇ, ਰਿਸ਼ਤਿਆਂ ਦੇ ਵਿੱਚ ਨਾ ਗੁੱਸੇ ਗਿਲੇ ਤਾਂ ਚੱਲਦੇ ਰਹਿੰਦੇ ਨੇ।
ਨਹੀਂ, ਆਹ ਦੇਖ ਲੈ, ਹੁਣ ਐਡੀ ਗੱਲ ਹੋ ਗਈ, ਹੁਣ ਵੀ ਉਹਨੂੰ ਐ ਨਹੀਂ ਹੈਗਾ ਵੀ ਮੈਂ ਆ ਜਾਂਦੀ।
ਨਹੀਂ ਵੀਰੇ, ਮਾਸੀ ਨੂੰ ਪਤਾ ਹੀ ਨਹੀਂ ਹੋਣਾ। ਜੇ ਮਾਸੀ ਨੂੰ ਪਤਾ ਹੁੰਦਾ ਨਾ ਤਾਂ ਉਹ ਜ਼ਰੂਰ ਆਉਂਦੀ।
ਪਤਾ ਤਾਂ ਸੀਰਤ ਨੇ ਦੱਸਿਆ ਹੀ ਜਾ ਕੇ ਹੁਣ, ਇਹੀ ਤੇ ਕਿਹੜੀ ਗੱਲ ਹੈਗੀ ਵੀ ਉਹਨੇ ਨਾ ਦੱਸਿਆ ਹੋਵੇ।
ਚੱਲ ਵੀਰੇ, ਇੰਨੇ ਗੁੱਸੇ ਵੀ ਚੰਗੇ ਨਹੀਂ ਹੁੰਦੇ, ਕੀ ਪਤਾ ਰੱਬ ਕਦੋਂ ਖੋ ਕੇ ਲੈ ਜੇ।
ਚੱਲ ਕੋਈ ਨਾ, ਤੁਸੀਂ ਚਾਹ ਪੀ ਲਓ।
ਚਲੋ ਭਾਬੀ, ਹੁਣ ਮੈਂ ਜਾਣੀ ਆ। ਤੁਸੀਂ ਆਪਦਾ ਧਿਆਨ ਰੱਖਿਓ, ਨਾਲੇ ਵੀਰੇ ਦਾ। ਰੋ ਰੋ ਕੇ ਆਪਦਾ ਬੁਰਾ ਹਾਲ ਨਾ ਕਰੀ ਚੱਲਿਓ।
ਰਹਿ ਜਾਂਦੀ ਪ੍ਰੀਤ ਇੱਕ ਦਿਨ।
ਨਹੀਂ ਭਾਬੀ, ਮੈਨੂੰ ਵੀ ਬਹੁਤ ਦਿਨ ਹੋ ਗਏ, ਹੁਣ ਮੈਂ ਸਿੱਧਾ ਘਰੇ ਹੀ ਜਾਊਂਗੀ।
ਚੱਲ ਠੀਕ ਆ, ਧਿਆਨ ਨਾਲ ਜਾਈ, ਮੈਨੂੰ ਜਾ ਕੇ ਫੋਨ ਕਰਦੀ।
ਠੀਕ ਆ ਭਾਬੀ।
ਹੁਣ ਬੇਬੇ ਕੋਲੇ ਕੌਣ ਹੋਊਗਾ ਨੇਹਾ?
ਨਿੰਮੋ ਹੈਗੀ ਹੈ ਵੀਰੇ ਘਰੇ ਬਸ, ਤੇ ਬੇਬੇ ਆ।
ਚੱਲ ਕੋਈ ਨਾ, ਤੂੰ ਬੇਬੇ ਨਾਲ ਗੱਲ ਕਰ ਲਈ ਫੋਨ ਤੇ, ਠੀਕ ਹੈ? ਵੀ ਦੱਸ ਦੇ ਮੈਂ ਪਹੁੰਚ ਗਈ।
ਮੈਂ ਕਿਹਾ ਸੀ ਬੇਬੇ ਨੂੰ ਵੀ ਮੇਰੇ ਨਾਲ ਚੱਲ, ਪਰ ਬੇਬੇ ਮੰਨੀ ਨਹੀਂ।
ਬੇਬੇ ਦਾ ਤਾਂ ਕਿਵੇਂ ਠੀਕ ਆਊਗਾ ਘਰ ਛੱਡ ਕੇ, ਬਾਕੀ ਨਿੰਮੋ ਪੜ੍ਹਦੀ ਹੈ ਫਿਰ।
ਹਾਂ ਵੀਰੇ, ਤਾਂ ਹੀ ਨਹੀਂ ਹੈਗੀ।
ਠੀਕ ਹੈ, ਚੱਲ ਮੈਂ ਮੱਝਾਂ ਨੂੰ ਕੱਖ ਪਾ ਦਿਆਂ ਤੇ ਤੂੰ ਗੱਲ ਕਰ ਲਈ ਬੇਬੇ ਨਾਲ, ਠੀਕ ਹੈ?
ਹਾਂ ਹਾਂ, ਕੋਈ ਨਹੀਂ। ਮੈਂ ਤਾਂ ਮਸਾਂ ਆਪਦੇ ਪੇਕੇ ਘਰ ਦਾ ਖਹਿੜਾ ਛੱਡਿਆ ਸੀ, ਅੱਧੀ ਜ਼ਿੰਦਗੀ ਤਾਂ ਇੱਥੇ ਨਿਕਲ ਗਈ ਸੀ, ਪਰ ਰੱਬ ਨੇ ਫਿਰ ਉਸੇ ਮੋੜ ਤੇ ਲਿਆਤਾ, ਫਿਰ ਪੇਕਿਆਂ ਦੇ ਘਰ ਹੀ ਵਾੜਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਬਹੁਤ ਵਧੀਆ ਹੋਵੋਗੇ। Peke hunde mava nal ਦਾ ਐਪੀਸੋਡ ਤੁਹਾਨੂੰ ਕਿੱਦਾਂ ਲੱਗ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਜ਼ਰੂਰ ਦਬਾਉਣੀ ਆ ਤਾਂ ਕਿ ਅਸੀਂ ਜਿਹੜੇ ਨਵੇਂ-ਨਵੇਂ ਕਨਸੈਪਟ ਤਿਆਰ ਕਰ ਰਹੇ ਹਾਂ, ਉਹ ਤੁਹਾਡੇ ਕੋਲ ਨੋਟੀਫਿਕੇਸ਼ਨ ਦੇ ਉੱਪਰ ਹੀ ਆ ਜਾਇਆ ਕਰਨ। ਵੀਡੀਓ ਨੂੰ ਦੱਬ ਕੇ ਕਰ ਦਿਓ share. Thank you so much.